ਲੋ ਬਾਈ, ਲਗਭਗ ਗੰਨਾ ਸਾਰਾ ਆਪਣਾ ਲੱਗ ਗਿਆ ਜੀ। ਬੂਟੇ ਲਾਤੇ, ਤਕਰੀਬਨ 600 ਬੂਟਾ ਲੱਗ ਗਿਆ, 2 ਕਿੱਲਿਆਂ ਦਾ ਗੇੜ ਹੈ ਜੀ। 300 ਬੂਟੇ ਦੀ ਐਵਰੇਜ ਰਹੀ ਹੈ ਜੀ। ਬਾਕੀ ਜ਼ਮੀਨ ਤੁਸੀਂ ਦੇਖ ਸਕਦੇ ਆ, ਰੇਤਾ, ਇਹ ਲਗਭਗ ਰੇਤੇ ਵਾਲੀ ਜ਼ਮੀਨ ਆ। ਮਿੱਟੀ ਪਾਈ ਨਹੀਂ ਬਾਈ ਗੰਨੇ ਦਾ। ਦੇਖੋ ਗੰਨਾ ਤੁਹਾਨੂੰ ਐਨ ਪਿਆ ਸਾਫ਼ ਦਿਖ ਸਕਦਾ। ਤੇ ਮਿੱਟੀ ਇਹਦੇ ਵਿੱਚ ਜਿੱਦਾਂ ਹੀ ਆਪਾਂ ਪਾਣੀ ਛੱਡਦੇ ਆ, ਆਟੋਮੈਟਿਕਲੀ ਮਿੱਟੀ ਬਾਈ ਥੋੜ੍ਹੀ ਥੋੜ੍ਹੀ ਆਪੇ ਗਿਰੀ ਜਾਂਦੀ ਹੈ। ਬਾਕੀ ਬਾਈ ਇੱਕ ਤਜਰਬਾ ਹੋਰ ਦੇਖਿਆ ਆਪਾਂ, ਤੁਹਾਡੇ ਨਾਲ ਸ਼ੇਅਰ ਕਰਦੇ ਸਾਰਿਆਂ ਨਾਲ। ਜਾਣੀ ਕਿ ਦੇਖਣ ਨੂੰ ਤਾਂ ਕਹਿ ਦਈਏ ਜਾਂ ਜ਼ਮੀਨ ਲੱਗਦੀ ਬਾਈ ਰੇਤਲੀ ਇਹ ਹੈ ਨਾ ਆਪਾਂ ਨੂੰ, ਜਿੱਦਾਂ ਆਪਾਂ ਨੇ ਹੁਣ ਇੱਕ ਦੋ ਖੱਡੇ ਪੱਟੇ ਆ ਉਰੇ। ਤੇ ਆਹ ਦੇਖੋ ਜੀ, ਪਹਿਲਾਂ ਮਿਲੋ ਬਾਈ ਮਾਮੇ ਦੇ ਮੁੰਡਿਆਂ ਨੂੰ। ਕਿਆ ਹਾਲ ਆ ਵੀਰੇ?
ਵਧੀਆ ਜੀ, ਵਧੀਆ।
ਠੀਕ ਠਾਕ? ਮੇਰਾ ਵੀਰ ਥੋੜ੍ਹਾ ਜਿਹਾ ਉੱਚੀ ਬੋਲਿਓ। ਤੇ ਬਾਈ ਇਹ ਆਏ ਹੋਏ ਆ ਕੁਰਾਲੀ ਏਰੀਏ ਤੋਂ, ਠੀਕ ਹੈ ਜੀ। ਇਹਨਾਂ ਨੂੰ ਇੱਕ ਆਪਾਂ ਨੇ ਨਵਾਂ ਤਜਰਬਾ ਦਿਖਾਇਆ ਕਰਕੇ ਵੀ ਪਾਣੀ ਦੇਖ ਲਓ ਵੀ ਜਮਾਂ ਉੱਪਰ ਹੀ ਪਿਆ। 1 ਫੁੱਟ ਆਪਾਂ ਨੇ ਬਰਮੇ ਨਾਲ ਖੱਡਾ ਪੱਟਿਆ ਬਾਈ। ਆ ਲਓ ਜੀ, ਪਾਣੀ ਉੱਤੇ ਆ ਗਿਆ, ਠੀਕ ਹੈ ਜੀ। ਇਹ ਤੋਂ ਇਲਾਵਾ ਇੱਧਰ ਪੱਟਿਆ ਹੋਇਆ। ਬਾਕੀ ਜੇ ਤੁਸੀਂ ਕੋਈ ਇਹ ਗੱਲ ਨੂੰ ਨਹੀਂ ਮੰਨਦਾ ਤਾਂ ਬਾਈ ਆਪਾਂ ਤੁਹਾਨੂੰ ਨਾ ਇਹਦਾ ਲਾਈਵ ਕਰਕੇ ਦਿਖਾਉਨੇ ਆ। ਦਿਲਪ੍ਰੀਤ ਬਾਈ, ਬਰਮਾ ਚੱਕ ਕੇ ਇੱਧਰ ਨੂੰ ਆ ਪ੍ਰਿੰਸ। ਤੁਸੀਂ ਹਿਸਾਬ ਲਾ ਲਓ ਬਾਈ, ਆਹ ਜਿਹੜਾ ਏਰੀਆ ਆਪਣਾ, ਇਹਦੇ 'ਚ ਇੰਨੀ ਜ਼ਿਆਦਾ ਸੇਮ ਹੈ ਤਾਂ 1-1.5 ਫੁੱਟ ਦੇ ਉਰੇ ਪਾਣੀ ਪਿਆ ਬਾਈ। ਠੀਕ ਹੈ ਜੀ, ਇੱਥੇ ਪੱਟ ਬਾਈ, ਉਰੇ ਪੱਟ ਉਰੇ, ਹਾਂ ਇੱਥੇ ਪੱਟ ਦੇ। ਕਹਿਣ ਨੂੰ ਬਾਈ ਆਪਾਂ ਕਹਿ ਦਿੰਦੇ ਰੇਤਾ ਏ, ਪਰ ਅਸੀਂ ਵੀ ਤੁਹਾਨੂੰ ਪਤਾ ਆਪਾਂ ਵੀ ਜ਼ਮੀਨ ਹੁਣੀ ਲਈ ਹੈ, ਤਾਂ ਕੋਈ ਭੇਤ ਨਹੀਂ ਤਾਂ ਹੈਗਾ। ਪਰ ਇਹ ਸਿਰਫ ਆਪਾਂ ਪਾਣੀ ਲਾ ਰਹੇ ਸਿਰਫ ਗੰਨੇ ਕਰਕੇ, ਬੂਟੇ ਨੂੰ ਪਾਣੀ ਦੀ ਲੋੜ ਨਹੀਂ ਹੈਗੀ ਬਾਈ ਇੱਥੇ। ਠੀਕ ਹੈ, ਦੇਖ ਲਓ ਜਮਾਂ ਹੀ ਸੁੱਕੇ ਵਿੱਚ ਆਪਾਂ ਟੋਆ ਪੱਟ ਰਹੇ ਹਾਂ ਬਾਈ। ਤੇ ਆਪਾਂ ਤੁਹਾਨੂੰ ਦਿਖਾਉਣਾ ਵੀ 1 ਫੁੱਟ ਦੇ ਬਾਅਦ ਇੱਥੇ ਪਾਣੀ ਆ ਜਾਣਾ ਥੱਲੇ। ਬਾਕੀ ਹੋਰ ਦਿਲਪ੍ਰੀਤ ਬਾਈ?
ਹੋਰ ਵਧੀਆ, ਆ ਗਿਆ ਪਾਣੀ।
ਠੀਕ ਠਾਕ ਆ?
ਹੋਰ ਹੋਰ।
ਪਾਣੀ ਮੇਰੇ ਨਾਲ ਤੁਹਾਡੇ ਏਰੀਏ 'ਚ ਤਾਂ 2-2.5 ਫੁੱਟ ਤੇ ਪਾਣੀ ਹੈ ਨਾ, 400-500 ਫੁੱਟ ਤੇ, ਹੈਨਾ?
400-500 ਤੇ ਬਾਈ।
ਤੇ ਇਹ ਸਾਡੇ ਵੀ ਉੱਧਰ ਹੁਣ ਮੇਰਾ ਪਿੰਡ ਇੱਥੇ 1 ਕਿਲੋਮੀਟਰ ਹੋਊਗਾ, ਸਾਡੇ ਪਾਣੀ 40-50 ਫੁੱਟ ਤੇ ਹੈ। ਹੁਣ ਦੇਖ ਲੈ ਵੀ ਏਰੀਏ ਦਾ ਇੰਨਾ ਫਰਕ ਹੈ ਸੇਮ ਦਾ, ਉਰੇ ਵੀ 1 ਜਾਂ 1.5 ਫੁੱਟ ਤੇ ਸੇਮ। ਉਹ ਦੇ ਲਓ ਬਾਈ, ਬਰਮਾ ਲੱਗਣ ਤੇ ਹਟ ਗਿਆ ਨਾਲ। ਠੀਕ ਹੈ ਜੀ। ਤੇ ਹੁਣ ਜਿਹੜਾ ਆਪਾਂ ਨੇ ਉਹ ਦਿਖਾਇਆ, ਬੰਦੇ ਨੇ ਕਹਿਣਾ ਬਾਈ ਵਿੱਚ ਤੁਸੀਂ ਪਾਣੀ ਭਰਿਆ। ਠੀਕ ਹੈ ਜੀ, ਹੁਣ ਆਪਾਂ ਲਾਈਵ ਦਿਖਾਉਣਾ ਬਾਈ ਸਾਰਾ ਕੁਝ। ਅਸਲ ਵਿੱਚ ਦਿਲਪ੍ਰੀਤ ਉਰੇ ਬੂਟਾ ਚੱਲਣ ਦਾ ਮੇਨ ਕਾਰਨ ਆਹੀ ਹੈ ਬਾਈ, ਪਾਣੀ ਦੀ ਸੇਮ ਹੈ ਜਿਹੜੀ ਇਹ ਮੰਗਦਾ, ਪਾਣੀ ਦੀ ਫਸਲ ਆ ਬਾਈ ਇਹ।
ਠੀਕ ਹੈ ਜੀ।
ਇਹਨੂੰ ਪਾਣੀ ਹੁਣ 24 ਘੰਟੇ ਦੀ ਜੜ 'ਚ ਪਾਣੀ ਰਹਿੰਦਾ ਏ, ਬੂਟਾ ਆਟੋਮੈਟਿਕਲੀ ਚੱਲਦਾ।
ਮੈਂ ਛੱਡ ਦੇ ਪ੍ਰਿੰਸ।
ਲੋ ਜੀ ਬਾਈ, ਦਿਖਾ ਦੇ ਕਿੰਨੇ ਫੁੱਟ ਬਾਈ ਗਿਆ ਵਿੱਚ ਬਰਮਾ। ਘੱਟ ਤੋਂ ਘੱਟ ਵੀ 2 ਫੁੱਟ, ਹਾਂ 2 ਫੁੱਟ ਬਰਮਾ ਬਾਈ ਵਿੱਚ ਗਿਆ ਏ। ਲੋ ਜੀ ਬਸ ਬਾਈ,
5 ਮਿੰਟ ਨੂੰ ਭਰ ਦੇਣਾ ਸਾਰਾ ਹੀ।
1-1.5 ਮਿੰਟ ਦਾ ਸਮਾਂ ਲੱਗਣਾ ਬਾਈ, ਪਾਣੀ ਆਟੋਮੈਟਿਕਲੀ ਇਹਦੇ ਵਿੱਚ ਆ ਜਾਣਾ ਸਿਮ ਸਿਮ ਕੇ ਸਾਈਡਾਂ ਤੇ। ਹਜੇ ਬਾਈ ਜੇ ਤੁਸੀਂ ਕਹੋਗੇ ਵੀ ਨਾਲ ਪਾਣੀ ਲਾਇਆ ਵਾ, ਨਾਲ ਪਾਣੀ ਹਜੇ ਦੂਰ ਲੱਗਿਆ ਵਾ, ਇੱਧਰ ਹਜੇ ਸੁੱਕਾ ਪਿਆ, ਦੇਖ ਲਓ ਸਾਰੇ ਕਿਆਰੇ ਸੁੱਕੇ ਪਏ ਨੇ। ਉੱਧਰ ਦਿਲਪ੍ਰੀਤ ਪਾਣੀ ਲਾਇਆ, ਨਾਲ ਦੀ ਨਾਲੇ ਰੇਤਾ ਪਾਣੀ ਪੀ ਗਿਆ ਬਾਈ।
ਹੂੰ।
ਪਾਣੀ ਨਹੀਂ ਖੜਿਆ ਵਿੱਚ।
ਪਾਣੀ ਤਾਂ ਚੱਲ ਕਿੱਥੇ ਖੜਨਾ ਉਰੇ।
ਹਾਂ
ਆਉਂਦਾ ਆ ਗਿਆ।
ਲੋ ਜੀ। ਬਾਕੀ ਬਾਈ ਆਪਾਂ ਇਹਨਾਂ ਤੁਹਾਨੂੰ ਗੰਨਾ ਦਿਖਾ ਦਿੰਦੇ ਹਾਂ ਜਿਹੜਾ ਆਪਾਂ ਨੇ ਲਾਇਆ। ਇੱਧਰ ਆਪਣਾ ਪਾਣੀ ਲੱਗ ਗਿਆ ਵਾ ਸਾਰਾ ਜੀ। ਤੇ ਮੰਨ ਕੇ ਚਲੋ ਵੀ ਆਪਾਂ ਨੇ 3 ਫੁੱਟ ਤੇ ਗੰਨਾ ਲਾਇਆ ਬਾਈ, ਸਿਆੜ ਟੂ ਸਿਆੜ ਜਿਹੜੀ ਆਹ ਵਿੱਚ ਵਾਲੀ ਡਿਸਟੈਂਸ ਹੈ ਬਾਈ, 3 ਫੁੱਟ ਰੱਖਿਆ ਆਪਾਂ ਨੇ, ਠੀਕ ਹੈ ਜੀ। ਤੇ ਜਿਹੜਾ ਬੂਟਾ ਏ, ਇਹ ਲਾਇਆ ਆਪਾਂ ਨੇ 7 ਫੁੱਟ ਤੇ ਜੀ। ਜਿੱਦਾਂ ਆਹ ਬੂਟਾ ਏ, ਅਗਲਾ ਬੂਟਾ 7 ਫੁੱਟ ਤੇ, ਵਿੱਚ ਗੈਪ ਰੱਖਿਆ ਜੀ 18 ਫੁੱਟ, 18 ਤੇ 19 ਫੁੱਟ ਹੈ ਨਾ ਜੀ ਲਗਭਗ। ਤੇ ਕਈ ਬਾਈ ਸਾਡੇ ਏਰੀਏ 'ਚ 21 ਫੁੱਟ ਤੇ ਵੀ ਲਾਉਂਦੇ ਨੇ, ਕਈ ਜਣੇ ਮਤਲਬ ਕਿ ਲਾਉਂਦੇ ਨੇ 14 ਫੁੱਟ ਤੇ, ਕੋਈ 17 ਫੁੱਟ ਤੇ। ਹਰੇਕ ਦਾ, ਜਿੰਨੇ ਵੀ ਜ਼ਿਮੀਂਦਾਰ ਆ, ਹਰੇਕ ਦਾ ਆਪਣਾ ਆਪਣਾ ਢੰਗ ਹੈ ਲਾਉਣ ਦਾ। ਤੇ ਜਾਣੀ ਕਿ ਮੈਂ 2-3 ਸਾਲਾਂ ਤੋਂ 21 ਫੁੱਟ ਤੇ ਵੀ ਲਾ ਰਿਹਾ ਤੇ ਆਹ ਆਪਾਂ ਨੇ 18 ਫੁੱਟ ਤੇ ਲਾਏ ਨੇ ਬਾਈ, 18 ਬਾਈ 7। ਕਿੱਲੇ ਦੀ ਬਾਈ 270 ਜਾਂ 80 ਬੂਟੇ ਦੀ ਐਵਰੇਜ ਆਉਂਦੀ ਆ। ਤੇ ਬਾਈ ਲੋ ਤੁਹਾਨੂੰ ਪਾਣੀ ਦਿਖਾਉਂਦੇ ਆ।
ਆ ਗਿਆ ਪਾਣੀ ਤਾਂ।
ਲੋ ਜੀ ਬਾਈ, ਉਹ ਦੇਖ ਲਓ ਜੀ, ਪਾਣੀ ਆ ਗਿਆ। ਹੌਲੀ ਹੌਲੀ ਇਹਨੇ ਉੱਪਰ ਤੱਕ ਐਨ ਮਤਲਬ ਕਿ ਉੱਪਰ ਤੱਕ ਭਰ ਜਾਣਾ। ਵੀ ਮੰਨ ਕੇ ਚਲੋ ਸਿਰਫ ਰੇਤੇ ਦੇ ਅੱਧਾ ਫੁੱਟ ਉੱਪਰ ਪਾਣੀ ਪਿਆ, ਤੁਸੀਂ ਹੱਥ ਨਾਲ ਵੀ ਪੱਟੋਗੇ ਤਾਂ ਪਾਣੀ ਆ ਜਾਊਗਾ। ਬਾਕੀ ਜਾਣੀ ਕਿ ਇੱਕ ਗੱਲ ਦਿਲ ਵੀ ਤੁਹਾਨੂੰ ਮੰਨਣੀ ਪੈਣੀ ਬਾਈ, ਮੰਨੋ ਚਾਹੇ ਨਾ ਮੰਨੋ, ਜਾਣੀ ਕਿ ਵੀ ਸਾਡੇ ਉਰੇ ਇੰਨੀ ਛੇਤੀ ਪਾਣੀ ਨਹੀਂ ਖਤਮ ਹੋਣ ਲੱਗਿਆ।
ਤੁਹਾਡੇ ਵੱਲੋਂ ਸੀ।
ਹਾਂ, ਤੁਹਾਨੂੰ ਇੱਧਰ ਆਉਣਾ ਪੈਣਾ 8-10 ਸਾਲਾਂ ਤੱਕ। ਬਾਕੀ ਬਾਈ ਹੈਂ ਹਾਂ, ਉਹਦਾ ਬੰਦਾ ਬਾਈ ਲਾਇਆ ਹੋਇਆ ਨਾਲ, ਵਿਚਾਰਾ ਹੈਲਪ ਕਰਾ ਰਿਹਾ, 2-3 ਦਿਨ ਹੋ ਗਏ ਨਾਲ ਲੱਗੇ ਨੂੰ।
ਉਹਦੇ ਨੂੰ ਮਿਲਾ ਦੇ।
ਤੇ ਬਾਕੀ ਜਿਹੜੀ ਬਾਈ ਕੱਲ ਵੀ ਆਪਾਂ ਦੱਸੀ ਦੀ ਵੀਡੀਓ, ਜਿਹੜੀ ਜ਼ਮੀਨ ਆ ਇਹ ਆਪਣੀ ਸੇਲ ਤੇ ਵੀ ਆ ਬਾਈ, ਠੀਕ ਆ। ਤੇ ਜ਼ਮੀਨ ਤੁਹਾਨੂੰ ਆਪਾਂ ਦਿਖਾਤੀ, ਵਧੀਆ ਹੈ। ਹੁਣ ਬਾਕੀ ਹੁਣ ਆਪਾਂ ਗੰਨਾ ਵੀ ਅੱਗੇ ਵਧੀਆ ਤਰੀਕੇ ਨਾਲ ਲਾਇਆ ਆਪਣਾ ਰੇਹ ਰੂ ਪਾ ਕੇ। ਮੋਟਰ ਵਿੱਚ ਲੱਗੀ ਹੋਈ ਆ, ਉਹ ਸਾਹਮਣੇ ਮੋਟਰ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਜੀ ਸਾਹਮਣੇ ਮੋਟਰ ਹੈ। ਆਹਾ ਮੋਟਰ ਦਾ ਹੀ ਪਾਣੀ ਲੱਗ ਰਿਹਾ ਇਹਨੂੰ ਬਾਈ ਇਸ ਟਾਈਮ।
ਜ਼ੂਮ ਨਹੀਂ।
ਆ ਗਿਆ ਪਾਣੀ ਹੋਰ ਉੱਪਰ?
ਆ ਗਿਆ।
ਲਓ ਜੀ ਬਾਈ, ਉਹ ਦੇਖੋ
ਆ ਰਿਹਾ ਉੱਪਰ ਨੂੰ ਹੌਲੀ ਹੌਲੀ।
ਸਾਰਾ ਖੱਡਾ ਪਾਣੀ ਨਾਲ ਭਰਿਆ ਹੈ।
ਜਦ ਵੀਡੀਓ ਮੁੱਕਣ ਤੱਕ ਬਣ ਗਿਆ।
ਹਾਂ ਬਿਲਕੁਲ ਬਣ ਜਾਣਾ ਬਾਈ। ਤੇ ਬਾਕੀ ਬਾਈ ਜਿਹੜਾ ਆਪਣਾ ਦੂਆ ਪਹਿਲਾ 855 ਟਰੈਕਟਰ ਤਾਂ ਉਹ ਆਪਣਾ ਤੁਹਾਨੂੰ ਦੱਸਿਆ ਸੀ, ਉਹ ਵਿਕ ਲਿਆ ਸੀ। ਇੱਕ ਟਰੈਕਟਰ ਹੋਰ ਲੈ ਕੇ ਆਏ ਆ ਬਾਈ ਕੱਲ, 855 20 ਮਾਡਲ ਹੈ, ਉਹ ਵੀ 11-1200 ਘੰਟੇ ਚੱਲਿਆ ਹੋਇਆ ਬਾਈ। ਆਹ ਪਾਣੀ ਇੱਧਰ ਆ ਰਿਹਾ ਖਾਲ ਤੋਂ, ਉਹ ਉੱਧਰ ਤੱਕ ਪੈਪ ਆ ਰਹੀ, ਉੱਥੇ ਤੇ ਸਿੱਧੀ ਖਾਲ ਆ ਰਹੀ ਹੈ ਬਾਈ, ਆ ਦੇਖੋ। ਤੇ ਉਹ ਬਾਈ 1100 ਘੰਟੇ ਟਰੈਕਟਰ ਚੱਲਿਆ ਹੋਇਆ ਤੇ ਨਾਲ ਉਹਦੇ ਰੀਪਰ ਵੀ ਆ ਇੱਕ ਨਾਲ ਲਿਆਂਦਾ, ਉਹ ਵੀ 18 ਮਾਡਲ ਆ, ਬਹੁਤ ਸਾਫ਼ ਹੈ ਟਰੈਕਟਰ। ਜਿਹੜਾ ਟਰੈਕਟਰ ਆ ਬਾਈ, ਨਾਲ ਦੇ ਟਰੈਕਟਰ ਦੇ 80-85 ਪੈਸੇ ਟਾਇਰ ਨਾਲ ਦੇ ਹੀ ਖੜੇ ਨੇ। ਤੇ ਆਪਾਂ ਕੱਲ ਨੂੰ ਸ਼ਾਇਦ ਮੈਂ ਜਾਵਾਂ, ਕੱਲ ਨੂੰ ਜਾ ਕੇ ਵੀਡੀਓ ਪਾਵਾਂਗੇ ਆਪਾਂ ਟਰੈਕਟਰ ਦੀ। ਤੇ ਜੋ ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਤਾਂ ਆਪਣੇ ਕੋਲ ਰੋਪੜ ਆ ਕੇ ਟਰੈਕਟਰ ਦੇਖ ਸਕਦਾ, ਰੋਪੜੇ ਖੜਾ ਜੀ। ਤੇ ਜੇ ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਵਾਧਾ ਘਾਟਾ ਤਾਂ ਉਹ ਵੀ ਕਰ ਲਾਂਗੇ ਉਹਦੇ ਨਾਲ।
ਤੇ ਬਸ ਅੱਜ ਦਾ ਹੀ ਕੰਮ ਰਹਿ ਗਿਆ, ਅੱਜ ਉਰੇ ਤੇ ਆਪਾਂ ਵਿਹਲੇ ਹੋ ਜਾਣਾ ਜੀ। ਕਈ ਬਾਈ ਪੁੱਛੀ ਵੀ ਜਾਂਦੇ ਬਾਈ ਕਿੰਨੇ ਦਿਨ ਹੋ ਗਏ ਟਰੈਕਟਰ ਦੀ ਕੋਈ ਵੀਡੀਓ ਨਹੀਂ ਪਾਈ। ਤੇ ਹੁਣ ਬਾਈ ਉਰੇ ਆਹ ਕੰਮ ਬਹੁਤ ਜ਼ਰੂਰੀ ਤਾਂ, ਕਿਉਂਕਿ ਬੂਟੇ ਹੁੰਦੇ ਤੇ ਲੇਟ, ਬੂਟਿਆਂ ਦਾ ਆਹੀ ਟਾਈਮ ਆ ਬਾਈ 2-3 ਮਹੀਨੇ, ਉਹਦੇ ਬਾਅਦ 'ਚ ਫਿਰ ਕੰਮ ਲੋਟ ਨਹੀਂ ਆਉਂਦਾ ਬੂਟਿਆਂ ਦਾ ਜੀ। ਤਾਂ ਕਰਕੇ ਆਪਾਂ ਨੇ ਫਿਰ ਪਹਿਲਾਂ ਆਹ ਕੰਮ ਨਿਬੇੜਿਆ, ਹੁਣ ਅੱਜ ਦੇ ਬਾਅਦ ਫਿਰ ਉੱਥੇ ਹੀ ਆ ਸਾਰਾ ਸਾਲ ਰੋਪੜੇ। ਹੁਣ ਤਾਂ ਪਾਣੀ ਧਾਣੀ ਆ ਬਾਈ, ਇੱਥੇ ਦਾ ਥੱਲੇ ਦਾ ਪਾਣੀ ਲਾਉਣ ਦੀ ਲੋੜ ਐਡੀ ਹੈ ਨਹੀਂ। ਉਹ ਥੋੜ੍ਹਾ ਜਿਹਾ ਉੱਪਰਲਾ ਖੇਤ ਆ, ਉਹਦੇ ਮਾ ਆਪਾਂ ਪਾਣੀ ਲਾ ਦਿਆ ਕਰਨਾ ਜੀ। ਬਾਕੀ ਕਈ ਬਾਈ ਕਹਿੰਦੇ ਨੇ ਤੁਸੀਂ ਵੀ ਪਾਣੀ ਮਤਲਬ ਕਿ ਸੁਹਾਗਾ ਕਦੇ ਨਹੀਂ ਮਾਰਦੇ ਗੰਨੇ ਤੇ। ਸੁਹਾਗਾ ਬਾਈ ਤਾਂ ਨਹੀਂ ਮਾਰਦੇ ਹੈਗੇ, ਥੋੜ੍ਹੀ ਜਿਹੀ ਗੰਨੇ ਦੀ ਜਰਮੀਨੇਸ਼ਨ ਦਾ ਫਰਕ ਪੈਂਦਾ। ਐਂ ਜਿਹੜਾ ਆਪਾਂ ਲਾਉਂਦੇ ਗੰਨਾ ਪਾਣੀ ਲਾ ਕੇ, ਇਹ ਗੰਨਾ ਥੋੜ੍ਹਾ ਵੱਧ ਜੰਮਦਾ ਤੇ ਜੰਮਦਾ ਵੀ ਛੇਤੀ ਹੈ। ਠੀਕ ਹੈ ਜੀ। ਬਾਕੀ ਹਰੇਕ ਦਾ ਆਪਣਾ ਆਪਣਾ ਢੰਗ ਲਾਉਣ ਦਾ, ਆਪਣਾ ਆਪਣਾ ਤਜਰਬਾ ਜੀ। ਪਰ ਮੈਨੂੰ ਹੁਣ ਲਗਭਗ 2-3 ਸਾਲ ਹੋ ਗਏ ਆਪਾਂ ਇਹ ਸਿਆੜ ਟੂ ਸਿਆੜ ਰੱਖ ਕੇ ਪਾਣੀ ਲਾ ਕੇ ਗੰਨਾ ਮਤਲਬ ਕਿ ਉਹ ਕਰਦੇ ਹਾਂ। ਯਾਨੀ ਕਿ ਗੰਨਾ 12-13 ਦਿਨ ਦੇ ਵਿੱਚ ਵਿੱਚ ਗੰਨਾ ਜੰਮਣਾ ਸ਼ੁਰੂ ਹੋ ਜਾਂਦਾ ਜੀ ਇੱਦਾਂ। ਤੇ ਆ ਗਿਆ ਪਾਣੀ ਹੋਰ ਉੱਪਰ ਬਾਈ?
ਥੋੜਾ ਜਿਹਾ ਆ ਗਿਆ ਹੋਰ।
ਲੋ ਬਾਈ, ਉਹ ਦੇਖ ਲਓ। ਬਸ ਠੀਕ ਆ, ਆਪਾਂ ਨੇ ਬਸ ਇੰਨਾ ਕੁ ਤਜਰਬਾ ਦਿਖਾਉਣ ਦਾ ਕਰਕੇ। ਤੇ ਬਾਦਲ ਵੀ ਇਹਦਾ ਮਤਲਬ ਇੱਥੇ ਵੀ ਬੂਟੇ ਨੂੰ ਸਪੈਸ਼ਲ ਪਾਣੀ ਲਾਉਣ ਦੀ ਲੋੜ ਹੈ ਨਹੀਂ।
ਹੂੰ।
ਇਹਦਾ ਮਤਲਬ ਬੂਟਾ ਆਟੋਮੈਟਿਕਲੀ ਪਾਣੀ ਬੂਟੇ ਨੂੰ ਮਿਲ ਰਿਹਾ ਹਨਾ।
ਮਿਲ ਰਿਹਾ।
ਬੂਟਾ ਵੀ ਉਰੇ ਤਾਂ ਹੀ ਚੱਲਦਾ। ਆਹ ਦੇਖੋ ਬਾਈ, ਨਾਲ ਖੇਤ 'ਚ ਬੂਟੇ ਖੜੇ ਨੇ, ਆਹ ਦੇਖ ਲਓ, ਸਾਰੇ ਬੂਟੇ ਇੱਕ ਸਾਰ ਬਰਾਬਰ ਮਤਲਬ ਕਿ ਚੱਲੇ ਹੋਏ ਆ। ਮੈਂ ਤਾਂ ਜਿੱਦਾਂ ਮੈਂ ਕਿ ਮੈਨੂੰ ਹੋ ਗਏ 10 ਦਿਨ, ਮੈਂ ਅੱਜ ਤੱਕ ਕਦੇ ਇਹ ਉੱਥੇ ਆਏ ਖੇਤਾਂ ਮਾ ਆਏ ਦੇਖੇ ਨਹੀਂ ਹੈਗੇ ਬੰਦੇ, ਇਹ ਵੀ ਬੰਦੇ ਬਾਹਰ ਦੇ ਹੀ ਆ। ਬਾਕੀ ਬਾਈ ਜ਼ਮੀਨ ਆ ਤੁਹਾਨੂੰ ਦੱਸਤਾ, ਜ਼ਮੀਨ ਆਪਣੀ ਜਦੋਂ ਬੇਲਾ ਰੋਡ ਤੋਂ ਉਹਦੇ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ ਜ਼ਮੀਨ ਆ, ਪੱਕਾ ਰਸਤਾ ਲੱਗਦਾ ਜ਼ਮੀਨ ਨੂੰ। ਠੀਕ ਹੈ ਜੀ। ਤੇ ਜੇ ਕੋਈ ਮੇਰਾ ਚਾਹਵਾਨ ਵੀਰ ਸੱਜਣ ਹੋਇਆ ਤਾਂ ਜ਼ਮੀਨ ਆ ਕੇ ਦੇਖ ਸਕਦਾ ਜੀ। ਕੰਟੈਕਟ ਨੰਬਰ ਬਾਈ ਥੱਲੇ ਆਪਣਾ ਦਵਾਂਗੇ, ਮੇਰੇ ਨੰਬਰ ਤੇ ਜਾ ਕੇ ਕਾਲ ਕਰ। ਉਰੇ ਬਾਈ ਰਿਹਾਇਸ਼ ਵੀ ਹੈਗੀ ਆ 2-3 ਘਰਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜ਼ਮੀਨ ਥੋੜ੍ਹੀ ਥੋੜ੍ਹੀ ਰੇਤਲੀ ਜ਼ਰੂਰ ਆ, ਪਰ ਬਾਈ ਫਸਲਬਾੜੀ ਵਧੀਆ ਹੁੰਦੀ ਹੈ, ਹਰੇਕ ਚੀਜ਼ ਕਣਕ, ਪਾਪੂਲਰ, ਗੰਨਾ ਸਾਰਾ ਕੁਝ ਵਧੀਆ ਹੁੰਦਾ। ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ ਤੇ YouTube ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
Sat Sri ਅਕਾਲ।
ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।